ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਬੀਬਾ ਜਾਹਿਦਾ ਸੁਲੇਮਾਨ ਨੇ ਮਿਲਨ ਪੈਲੇਸ ਵਿੱਚ ਰੋਜ਼ਾ ਇਫ਼ਤਾਰ ਪਾਰਟੀ ਦਾ ਇਹਤਮਾਮ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਵਿਧਾਇਕ ਐਡਵੋਕੇਟ ਇਕਬਾਲ ਸਿੰਘ ਝੁੰਦਾ, ਸਾਬਕਾ ਵਿਧਾਇਕ ਗਗਨਜੀਤ ਬਰਨਾਲਾ ਤੇ ਹੋਰ ਜ਼ਿਲ੍ਹਾ ਸੰਗਰੂਰ ਦੇ ਵੱਡੇ ਛੋਟੇ ਅਕਾਲੀ ਦਲ ਦੇ ਵਰਕਰਾਂ ਨੇ ਇਹੋ ਸਮੇਂ ਹਾਂ ਦੇ ਨਾਅਰੇ ਦੀ ਧਰਤੀ ਤੇ ਫੁੱਲਾਂ ਦੇ ਗੁਲਦਸਤੇ ਵਾਂਗ ਸਾਰੇ ਧਰਮਾਂ ਦੇ ਲੋਕਾਂ ਨੇ ਆਪਣੇ ਮੁਸਲਿਮ ਭਾਈਚਾਰੇ ਨਾਲ ਬੈਠ ਕੇ ਰੋਜ਼ਾ ਇਫ਼ਤਾਰ ਕੀਤਾ।
ਉਹ ਵੀ ਸਾਡੇ ਵਾਸਤੇ ਬੜੇ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਜੋ ਸਮਾਗਮ ਹੈ, ਭਾਈਚਾਰਕ ਏਕਤਾ ਦਾ ਇੱਕ ਪ੍ਰਤੀਕ ਹੈ। ਸਾਰੇ ਇਕੱਠੇ ਰਲ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਹੈ ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ 'ਚ ਸੰਗਤ ਇੱਥੇ ਆਈ ਹੈ ਤੇ ਬੀਬਾ ਜੀ ਨੇ ਜਿਹੜਾ ਇਹ ਸਮਾਗਮ ਦਾ ਆਯੋਜਨ ਕੀਤਾ ਹੈ, ਕਿ ਇਹ ਵੀ ਸੇਵਾ ਹੁੰਦੀ ਹੈ ਇੱਕ। ਸੋ ਮੈਂ ਇਹਨਾਂ ਨੂੰ ਤੇ ਸਾਰੇ ਸਾਥੀਆਂ ਨੂੰ, ਸਾਰੇ ਹਲਕੇ ਦੀ ਲੀਡਰਸ਼ਿਪ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ।
ਸਰ, ਐਤਕੀ ਬੀਜੇਪੀ ਤੋਂ ਅਲੱਗ ਹੋ ਕੇ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੈ ਜੀ। ਅਹ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਅਹ, ਜਿਵੇਂ ਪਹਿਲਾਂ ਤਾਂ ਇਕੱ- ਇਕੱਠੇ ਸੀਗੇ, ਵੀ ਉਹਨਾਂ ਦਾ ਫਰਕ ਪਊਗਾ ਬਹੁਤ ਅਹ, ਜ਼ਿਆਦਾ ਜਿਹੜਾ।
ਦੇਖੋ, ਲੀਡਰਸ਼ਿਪ ਨੇ ਇਹ ਬੜਾ ਸੋਚ ਵਿਚਾਰ ਕੇ ਫੈਸਲਾ ਕੀਤਾ ਵੀ ਅਸੀਂ ਸਭ ਤੋਂ ਸਾਡੇ ਵਾਸਤੇ ਜ਼ਰੂਰੀ ਹੈ ਸਾਡੇ ਮੁੱਦੇ, ਪੰਥਕ ਮੁੱਦੇ, ਕਿਸਾਨੀ ਦੇ ਮੁੱਦੇ, ਪੰਜਾਬ ਦੇ ਮੁੱਦੇ। ਜੇ ਬੀਜੇਪੀ ਉਹਦੇ ਤੇ ਉਹਨਾਂ ਨੇ ਸੁਹਿਰਦਤਾ ਨਹੀਂ ਦਿਖਾਈ ਤਾਂ ਅਸੀਂ ਜਿਹੜਾ ਉਹ ਸਮਝੌਤਾ ਨਹੀਂ ਕੀਤਾ। ਸੋ ਇਹ ਬੜਾ ਕਲੀਅਰ ਕੱਟ ਪਾਰਟੀ ਦਾ ਫੈਸਲਾ ਸੀ ਤੇ ਮੈਂ ਸਮਝਦਾ ਇਹ ਸਮੇਂ ਦੀ ਲੋੜ ਸੀ ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਹੈ ਵੀ ਅਕਾਲੀ ਦਲ ਨੇ ਪੰਜਾਬ ਵਾਸਤੇ ਤੇ ਪੰਥ ਵਾਸਤੇ ਸਟੈਂਡ ਲਿਆ।
ਨਹੀਂ ਸਰ, ਇਹ ਵੀ ਚਰਚਾ ਚੱਲਦੀ ਵੀ ਸੀਟ ਸ਼ੇਅਰਿੰਗ ਦਾ ਰੌਲਾ ਸੀ, ਬਾਕੀ ਦਾ ਮੁੱਦਾ ਕੋਈ ਰੌਲਾ ਨਹੀਂ ਸੀ।
ਕੋਈ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਸੀਟ ਸ਼ੇਅਰਿੰਗ ਦਾ ਕੋਈ ਰੌਲਾ ਨਹੀਂ ਸੀ। ਸੀਟਾਂ ਦਾ ਇੱਕ ਅੱਧੇ ਦਾ ਫਰਕ ਹੁੰਦਾ, ਕੋਈ ਦੇ ਦੇ ਹੋ ਸਕਦੀ ਹੁੰਦੀ, ਉਹ ਕੋਈ ਵੱਡੀ ਇਸ਼ੂ ਨਹੀਂ ਹੈ ਸਾਡੇ ਵਾਸਤੇ।
ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਕੋਈ ਸੰਭਾਵਨਾ ਹੈਗੀ ਸਮਝੌਤੇ ਦੀ ਸਰਕਾਰ ਦੇ ਬਣਨ ਵੇਲੇ?
ਕੋਈ ਸਮਝੌਤਾ ਜਦ ਸਾਡੀ, ਦੇਖੋ ਗੱਲ ਸੁਣੋ, ਜਦ ਉਹਨਾਂ ਨੇ ਸਾਡੇ ਸਾਡੇ ਵਾਸਤੇ ਕਲੀਅਰ ਕਰਤਾ ਅਕਾਲੀ ਦਲ ਨੇ ਵੀ ਮੁੱਦੇ ਜ਼ਰੂਰੀ ਨੇ, ਸਾਡੇ ਮੁੱਦਿਆਂ ਦਾ ਹੱਲ ਕਰਨ ਉਹ।
ਨਹੀਂ, ਇਹ ਬਹੁਤ ਬਹੁਤ ਟਾਈਮ ਇਹੋ ਜਿਹਾ ਆਇਆ ਅਕਾਲੀ ਦਲ ਦੇ ਇਤਿਹਾਸ 'ਚ ਜਦੋਂ ਮੁੱਦਿਆਂ ਤੇ ਸਟੈਂਡ ਲੈਂਦਾ ਵੀ ਰਿਹਾ ਤਾਂ ਪਿੱਛੇ ਵੀ ਹਟਦਾ ਰਿਹਾ ਅਕਾਲੀ ਦਲ।
ਇਹ ਮੁੱਦਿਆਂ ਦੇ ਸਟੈਂਡ ਤੇ ਰਹੂ ਬਾਅਦ ਚ ਵੀ।
ਨਹੀਂ ਨਹੀਂ, ਹੁਣ ਸਟੈਂਡ ਪੱਕਾ ਰਹੂਗਾ ਮੁੱਦਿਆਂ ਤੇ, ਜੋ ਵੀ ਭਵਿੱਖ ਵਿੱਚ ਹੋਏਗਾ। ਜੇ ਬੀਜੇਪੀ ਇਹਨਾਂ ਮੁੱਦਿਆਂ ਨੂੰ ਜਿਹੜੇ ਅਸੀਂ ਟੇਕ ਅਪ ਕੀਤੇ ਨੇ, ਜੇ ਉਹਨਾਂ ਨੂੰ ਹੱਲ ਕਰੂਗੀ ਫੇਰ ਹੀ ਵਿਚਾਰ ਹੋ ਸਕਦਾ, ਨਹੀਂ ਹੋ ਨਹੀਂ ਸਕਦਾ।
ਤੁਹਾਨੂੰ ਲੱਗਦਾ ਵੀ ਜਿਹੜੀ ਲੀਡਰਸ਼ਿਪ ਨੇ ਸਮਝੌਤਾ ਕਰ ਲਿਆ ਦੋਵੇਂ ਧੜੇ ਨੇ, ਹੇਠਾਂ ਲੋਕ ਪ੍ਰਵਾਨ ਕਰ ਲੈਣਗੇ?
ਕਿਹਨਾਂ ਨੇ,
ਲੋਕ ਹੇਠਾਂ ਪ੍ਰਵਾਨ ਕਰ ਲੈਣਗੇ ਤੁਹਾਡੇ ਸਮਝੌਤੇ ਨੂੰ? ਦੋਵੇਂ ਅਕਾਲੀ ਦਲ ਦੇ ਇਕੱਠੇ ਹੋਣ ਸੰਯੁਕਤ ਤੇ
ਕਿਹੜੇ ਸਮਝੌਤੇ ਨੂੰ? ਲੋਕ ਤਾਂ ਚਾਹੁੰਦੇ ਸੀ, ਅਸੀਂ ਤਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਕੀਤਾ। ਕਾਰਨ ਕੀ ਹੈ, ਲੋਕ ਚਾਹੁੰਦੇ ਸੀ।
ਤੇ ਲੋਕਾਂ ਨੂੰ ਕਿਹਨੇ ਪੁੱਛਿਆ ਜੀ? ਲੋਕਾਂ ਦੇ ਉੱਪਰ ਸਮਝੌਤਾ ਲੀਡਰਸ਼ਿਪ ਦਾ ਹੇਠਾਂ ਕਿਹਦਾ ਸਮਝੌਤਾ?
ਬਿਲਕੁਲ ਸਾਰੇ, ਮੇਰੀ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਕਮੇਟੀ ਬਣੀ ਸੀ, ਉਹ ਕਮੇਟੀ ਸਾਰੇ ਜ਼ਿਲ੍ਹਿਆਂ ਵਿੱਚ ਗਈ ਹੈ, ਉੱਥੇ ਵਰਕਰ ਨਾਲ ਮੀਟਿੰਗ ਕੀਤੀ, ਤਾਂ ਹੀ ਦੋ ਮਹੀਨੇ ਲੱਗ ਗਏ। ਨਹੀਂ ਤਾਂ ਅਸੀਂ ਜੇ ਕਰਨਾ ਹੁੰਦਾ ਅਗਲੇ ਦਿਨ ਹੀ ਹੋ ਜਾਂਦਾ। ਸਾਰਿਆਂ ਦੀ ਰਾਏ ਲਈ, ਉਹਦੇ ਵਿੱਚ ਮੈਂ ਨਹੀਂ ਕਹਿੰਦਾ ਹੰਡਰਡ ਪਰਸੈਂਟ ਦੀ ਰਾਏ ਸੀ, ਪਰ ਅੱਸੀ ਪਰਸੈਂਟ ਲੋਕਾਂ ਦੀ ਰਾਏ ਸੀ ਵੀ ਜੇ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਅਕਾਲੀ ਦਲ ਨੂੰ ਮਜ਼ਬੂਤ ਉਸ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਇਕੱਠੇ ਹੋਣਾ ਚਾਹੀਦਾ। ਉਸ ਬੇਸ ਤੇ ਜਿਹੜਾ ਹੈ ਲੈ ਕੇ ਇਹ ਚੱਲੇ ਚੱਲੀ ਹੈ। ਜੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਜਦ ਅਕਾਲ ਤਖਤ ਸਾਹਿਬ ਤੋਂ ਜਾ ਕੇ, ਉਦੋਂ ਬਾਅਦ ਇਹ ਸਾਰੀ ਚਰਚਾ ਚੱਲੀ ਹੈ।
ਤਾਂ ਮਾਫੀ ਤਾਂ ਕਿਸੇ ਨੇ ਨਹੀਂ ਕੀਤਾ,
ਢੀਂਡਸਾ ਸਾਹਿਬ,
ਹੈਂ ਜੀ,
ਮਾਫੀ ਤਾਂ ਕਿਸੇ ਨੇ ਬੁਲਾਇਆ ਨਹੀਂ, ਉਹਨੂੰ ਕਿਸੇ ਨੂੰ ਮਾਫੀ ਮੰਗੀ ਜੀ। ਉਹ ਤਾਂ ਆਪਦੇ ਆਪ ਆਪਦੇ ਆਪ ਕਹੇ ਗੱਲ ਰਹਿ ਗਈ ਨਾ।
ਜਦੋਂ ਉਹਨਾਂ ਨੇ ਮੰਗ ਲਈ, ਉਹ ਯਾਰ ਮੇਰੀ ਗੱਲ ਸੁਣੋ, ਮਾਫੀ ਮੰਗ ਲਈ ਕੋਈ ਬੁਲਾਉਣ ਤੇ।
ਉਹ ਉਹ ਮਰਿਆਦਾ ਨਹੀਂ ਨਾ ਮਾਫੀ ਮੰਗਣ ਦੀ ਜੀ। ਮਾਫ ਕਰਨਾ ਤੁਸੀਂ ਸਿੱਖ ਹੋ, ਤੁਹਾਨੂੰ ਸਿੱਖ ਹੋਣ ਦਾ ਇਹ ਤਾਂ ਗਿਆਨ ਹੋਣਾ ਚਾਹੀਦਾ।
ਦੇਖੋ ਗੱਲ ਸੁਣੋ, ਉਹਨਾਂ ਨੇ ਯਾਰ ਮੇਰੀ ਗੱਲ ਸੁਣੋ, ਗੱਲ ਹੈ ਵੀ ਗੱਲ ਭਾਵਨਾ ਹੁੰਦੀ ਹੈ, ਕੋਈ ਮੰਨੇ ਉਹਨੂੰ ਨਾ ਮੰਨੇ, ਉਹ ਤਾਂ ਸੈਪਰੇਟ ਚੀਜ਼ ਹੈ, ਪਰ ਉਹਨਾਂ ਨੇ ਆਪਦੇ ਦਿਲੋਂ ਉਸ ਗੱਲ ਨੂੰ ਅਹਿਸਾਸ ਕੀਤਾ ਤੇ ਅਹਿਸਾਸ ਕਰਕੇ ਉਹ ਗਲਤੀ ਮੰਨੀ ਉੱਥੇ।
ਢੀਂਡਸਾ ਸਾਹਿਬ, ਜਿੱਥੇ ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਹੈ ਕਿ ਮੁੱਦਿਆਂ ਦੀ ਗੱਲ ਸੀਗੀ, ਮੁੱਦਿਆਂ ਦੇ ਵਿੱਚ ਪੰਜਾਬ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਹੋਰ, ਉਹਨਾਂ ਨਾਲ ਵੀ ਸਮਝੌਤੇ ਹੋ ਸਕਦੇ ਨੇ? ਉਹ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਹੇ ਨੇ, ਬੀਜੇਪੀ ਦੇ ਐਂਟੀ ਨੇ ਤੁਹਾਡੇ।
ਦੇਖੋ ਦੇਖੋ ਗੱਲ ਹੈ, ਜਿਹੜੇ ਬੀਜੇਪੀ ਐਂਟੀ ਤਾਂ ਸਾਰੇ ਕਾਂਗਰਸ ਵੀ ਹੈ, ਬੀਜੇਪੀ ਦੇ ਐਂਟੀ ਤਾਂ ਆਮ ਆਦਮੀ, ਫਿਰ ਉਹਨਾਂ ਨਾਲ ਥੋੜਾ ਸਮਝੌਤਾ ਹੋ ਸਕਦਾ। ਕਈ ਜਿਨ੍ਹਾਂ ਨਾਲ ਸਾਡੇ ਜੇ ਕੋਈ ਸਾਡੇ ਏਜੰਡਿਆਂ 'ਚ ਕੋਈ ਬੜਾ ਫਰਕ ਨਾ ਹੋਏ ਫਿਰ ਅਸੀਂ ਹੋ ਸਕਦੇ ਹਾਂ ਇਕੱਠੇ, ਪਰ ਜੇ ਸਾਡਾ ਮਤਲਬ ਕਈ ਮਤਭੇਦ ਹੁੰਦੇ ਨੇ ਸਿਆਸੀ, ਹਰ ਪਾਰਟੀ ਦੀ ਆਪਦੀ ਕੋਰ ਆਈਡੀਓਲੋਜੀ ਹੈ, ਜੇ ਉਹ ਨਹੀਂ।
ਰਮਜ਼ਾਨ ਇਫਤਾਰੀ ਦਾ ਪ੍ਰੋਗਰਾਮ ਸੀ ਔਰ ਮੈਂ ਇਹ ਬਹੁਤ ਹੀ ਸੋਚ ਸਮਝ ਕੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ, ਕਿਉਂਕਿ ਮੈਂ ਚਾਹੁੰਦੀ ਸੀ ਕਿ ਜਿਹੜੇ ਸਾਡੇ ਮੁਸਲਮਾਨ ਨੇ ਜੋ ਮਸਜਿਦਾਂ 'ਚ ਸਿਆਸਤ ਬਾਰੇ ਗੱਲ ਕਰਨ ਤੋਂ ਵੀ ਡਰਦੇ ਨੇ, ਜਦਕਿ ਸਾਡੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਜਿਹੜੇ ਜ਼ਿੰਦਗੀ ਦੇ ਸਭ ਤੋਂ ਬੜੇ ਫੈਸਲੇ ਲੈਂਦੇ ਸੀ ਲੋਕਾਂ ਬਾਰੇ ਆਪਣੇ ਲੈਂਦੇ ਸੀ, ਉਹ ਮਸਜਿਦ ਨਬਵੀ 'ਚ ਲੈਂਦੇ ਸੀ। ਤੇ ਇਸ ਕਰਕੇ ਸਾਡੇ ਲੋਕ ਇਸ ਚੀਜ਼ ਤੋਂ ਕਿਉਂ ਦੂਰ ਨੇ ਕਿ ਉਹ ਇਸਲਾਮ ਨੂੰ ਨਹੀਂ ਸਮਝਦੇ? ਇਸ ਕਰਕੇ ਹੀ ਸ਼ਾਇਦ ਅਸੀਂ ਇੰਨੇ ਸਿਆਸਤ ਤੋਂ ਦੂਰ ਹੋ ਕੇ ਅੱਜ ਸਾਡੇ ਹਿੰਦੁਸਤਾਨ 'ਚ ਇੰਨੇ ਬੁਰੇ ਹਾਲਾਤ ਨੇ। ਇਸ ਚੀਜ਼ ਨੂੰ ਦੱਸਣ ਲਈ, ਲੋਕਾਂ ਨੂੰ ਸੰਦੇਸ਼ ਦੇਣ ਲਈ, ਮੈਂ ਆਪਣੇ ਵੀਰਾਂ ਨੂੰ ਸਭ ਨੂੰ ਇਹ ਸੰਦੇਸ਼ ਦੇਣ ਲਈ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ, ਤਾਂ ਕਿ ਐਸੇ ਮੰਚ ਹਰ ਜਗ੍ਹਾ ਹਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਕਰਨੇ ਚਾਹੀਦੇ ਨੇ। ਔਰ ਸਿਆਸਤ ਦੇ ਜਿਹੜੇ ਸਾਡੇ ਬੱਚੇ ਜਿਹੜੇ ਪਿੱਛੇ ਰਹਿ ਰਹੇ ਨੇ, ਸਾਡਾ ਮੁਸਤਕਬਲ ਖਰਾਬ ਹੋ ਰਿਹਾ ਹੈ ਸਿਆਸਤ 'ਚ। ਸਾਡੀ ਪਾਰਟੀਸਪੇਸ਼ਨ ਜ਼ੀਰੋ ਹੈ ਪੂਰੇ ਹਿੰਦੁਸਤਾਨ 'ਚ। ਪੱਚੀ ਕਰੋੜ ਛੱਬੀ ਕਰੋੜ ਮੁਸਲਮਾਨ ਹੋਣ ਦੇ ਬਾਵਜੂਦ ਸਾਡਾ ਇੱਕ ਵੀ ਲੀਡਰ ਨਹੀਂ ਹੈ, ਤੇ ਅਸੀਂ ਕਿਸ ਸਥਾਨ ਤੇ ਖੜੇ ਹੋਏ ਹਾਂ ਹਿੰਦੁਸਤਾਨ 'ਚ? ਜੇ ਸਾਡੀ ਆਵਾਜ਼ ਚੁੱਕਣ ਵਾਲੇ ਨਹੀਂ ਹੋਣਗੇ, ਸੰਸਦ 'ਚ ਨਹੀਂ ਪਹੁੰਚਣਗੀਆਂ ਸਾਡੀਆਂ ਆਵਾਜ਼ਾਂ, ਤਾਂ ਸਾਡੀ ਗੱਲ ਕੌਣ ਕਰੇਗਾ?
ਮੁੱਖ ਤੌਰ ਤੇ ਕੌਣ ਕੌਣ ਅੱਜ ਜਿਹੜੇ ਹੈਗੇ ਸ਼ਾਮਲ ਹੋਏ ਨੇ ਜੀ ਇੱਥੇ ਰੋਜ਼ਾ ਇਫਤਾਰ ਪਾਰਟੀ 'ਚ?
ਦੇਖੋ, ਸਾਡੀ ਸਾਰੀ ਲੀਡਰਸ਼ਿਪ ਸੰਗਰੂਰ ਦੀ, ਬਰਨਾਲਾ ਦੀ ਤੇ ਆਪਣੇ ਮਲੇਰਕੋਟਲੇ ਦੀ ਸਾਰੀ ਲੀਡਰਸ਼ਿਪ, ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇੱਕ ਫੋਨ ਕਰਨ ਤੇ ਸਾਰੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਇਸ ਤੋਂ ਇਹ ਸਾਬਿਤ ਹੋ ਰਿਹਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਹੈ ਉਹ ਆਪਸੀ ਭਾਈ।